ਗਿੱਧਾ ਇੱਕ ਇਤਿਹਾਸਕ ਮਹੱਤਵ ਰੱਖਣ ਵਾਲਾ ਇੱਕ ਅੰਤਰਰਾਸ਼ਟਰੀ ਲੋਕ ਨਾਚ ਹੈ ਤੇ ਪੰਜਾਬਣ ਮੁਟਿਆਰਾਂ ਸਾਉਣ ਦੇ ਮਹੀਨੇ ਵਿੱਚ ਆਪਣੇ ਦੁੱਖ ਦਰਦ ਨੂੰ ਭੁਲਾ ਕੇ ਨੱਚਣ ਦੀ ਕੋਸ਼ਿਸ਼ ਕਰਦੀਆਂ ਹਨ, ਜਿਸ ਵਿੱਚ ਪੰਜਾਬਣਾਂ ਝੂਮ ਝੂਮ ਕੇ ਨੱਚਦੀਆਂ ਟੱਪਦੀਆਂ ਤੇ ਪੀਂਘਾਂ ਝੂਟਦੀਆਂ ਹਨ ਤੇ ਲੋਕ ਨਾਚ ਬੋਲੀਆਂ ਤੇ ਗਿੱਧਾ ਪਾਉਂਦੀਆਂ ਹਨ।
ਇੱਧਰ ਪ੍ਰੋਗਰਾਮ ਕਰਨ ਲੱਗੇ ਅੱਜ ਸਾਰੇ ਜਾਣੇ। ਇੱਧਰ ਹਲਕੀ ਹਲਕੀ ਡੈਕੋਰੇਸ਼ਨ ਕੀਤੀ ਹੋਈ ਹੈ। ਇਹ ਸਾਰੀਆਂ ਆਂਟੀਆਂ ਸਜੀਆਂ ਧਜੀਆਂ, ਦਰਾਣੀਆਂ ਜਠਾਣੀਆਂ।
ਨੀ ਤੀਆਂ ਦੇ ਸਭੇ ਸਹੇਲੀਆਂ ਆਈਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ, ਗਿੱਧਾ ਪਾ ਰਹੀਆਂ ਨਣਦਾਂ ਤੇ ਭਰਜਾਈਆਂ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਗਿੱਧਾ, ਆਓ ਜੀ।
ਹਾਂਜੀ ਹਾਂਜੀ।
ਕਿ ਭੇਜ ਦੂੰਗੀ ਕਰਕੇ ਆਪਣੀ ਕਮਲ ਇੱਕ ਵੱਡੀ ਫੋਟੋ ਤੇ ਕਰਾ ਲਈ ਇੱਥੇ।
ਇੱਧਰ ਗੇਮਸ ਦੀਆਂ ਤਿਆਰੀਆਂ ਕਰੀ ਜਾਂਦੇ ਆ, ਦੇਖੋ ਸਾਰੇ ਜਣੇ।
ਝੂਠ ਭੰਡ ਪਾਉਣੇ ਪਏ ਆ।
ਹੂੰ ਸਜੀ ਦੀਆਂ ਸਜੀਆਂ ਧਜੀਆਂ ਪੰਜਾਬਣ ਮਟਿਆਰਾਂ।
ਵੈਸੇ ਤੂੰ ਪਾਉਂਦੀ ਬਹੁਤ ਸੋਹਣੀ ਹੈ, ਬਹੁਤ ਅੱਛੀ ਹੈ।
ਹਾਂਜੀ, ਇਧਰਲੇ ਪਾਸੇ ਡੈਕੋਰੇਸ਼ਨ ਕੀਤੀ ਹੈ ਸੈਲਫੀ ਲੈਣ ਲਈ।
ਤੇਰੇ ਕੋਲੋਂ ਹੈ ਨਹੀਂ ਸੀਗੀਆਂ ਪੁਰਾਣੀਆਂ ਅੱਗੇ ਦੀਆਂ, ਮੈਂ ਕਿਹਾ ਕਮਲ ਵਾਲੇ ਦੇਗਾ ਉਹ ਥੋੜਾ ਪਾ ਲਈ।
ਇੱਧਰ ਸਾਡੇ ਮੈਡਮ ਆਏ ਹੋਏ ਨੇ,
ਰਾਮ ਰਾਮ ਜੀ। ਰਾਮ ਰਾਮ ਜੀ।
ਇਹ ਗੇਰਾ ਮੈਡਮ ਨੇ।
ਰਾਮ ਰਾਮ ਜੀ। Welcome. ਹੋਰ ਕਿਵੇਂ ਸਿਹਤਾਂ? ਵਧੀਆ ਵਧੀਆ।
ਲੈ ਸੁਨੀਤਾ, ਤੁਹਾਡਾ ਫੋਨ ਨਹੀਂ ਮਿਲਿਆ, ਮੈਂ ਫੋਨ ਕਰੀ ਜਾਂਦੀ ਸੀ।
ਰਾਮ ਰਾਮ ਜੀ।
ਜੈ ਮਾਤਾ ਦੀ।
ਜੈ ਮਾਤਾ ਦੀ। ਫੋਨ ਤਾਂ ਹੈਗਾ ਸੀ ਮੇਰੇ ਕੋਲ। ਤੁਸੀਂ ਦੂਜੇ ਦਾ ਕਰਦੇ ਰਹਿੰਦੇ ਹੁੰਦੇ ਹੋ ਨਾ।
ਹਾਂਜੀ, ਪੰਜਾਬਣ ਮੁਟਿਆਰ ਕਿਵੇਂ ਹੋ?
ਹਾਂਜੀ, ਵਧੀਆ। ਠੀਕ ਹੈ।
ਵਧੀਆ ਵਧੀਆ, ਗੁੱਡ।
ਇੱਕ ਹੋਰ, ਇੱਕ ਸਾਡੀ ਵੀ।
ਹਾਂ।
ਨਹੀਂ, ਉਹ ਤਾਂ ਬੈਠੇ ਠੀਕ ਹੈ, ਉਹ ਠੀਕ ਹੈ। ਕਮਲ ਪਹਿਲਾਂ ਕਿੰਨਾ ਦਾ
ਬਾਅਦ ਵੀਡੀਓ ਬਣਾਈ ਜਾਇਓ।
ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ, ਲੈ ਲਓ ਥਾਣੇਦਾਰੀ, ਆਪਾਂ ਲੋਕਾਂ ਨੂੰ ਕੁੱਟਾਂਗੇ, ਲੈ ਲਓ ਥਾਣੇਦਾਰੀ, ਆਪਾਂ ਲੋਕਾਂ ਨੂੰ ਕੁੱਟਾਂਗੇ।
ਲਾਈ ਲਾਈ, ਇੱਕ ਮਿੰਟ, ਉਹ ਤੇ ਲਾਉਂਦੀ ਆ।
ਉਹਨੂੰ ਵੀ ਪਿਆ ਦੇ।
ਲਾਈ ਲਾਈ।
ਕਾਜੂ ਉਧਰ ਆ, ਉਹ ਸ਼ੀਫਾ ਬੁਲਾ ਦੇ।
ਗੱਲਾਂ ਕਰ ਰਹੇ ਚੱਲੀ ਜਾਂਦੀ ਹੈ ਬੋਲੀ ਤਾਂ।
ਹੁਣ ਕਿਹਦੀ ਵਾਰੀ ਸੀ? ਯਾਰ ਓਪਨ ਚ ਹੈ। ਇਹਨਾਂ ਦਾ ਲਾ ਕੇ ਵੇਖ ਲਓ, ਸ਼ਾਇਦ ਇਹਨਾਂ ਤੇ ਨਾ ਹੋਵੇ ਸਪੀਕਰ।
ਕੱਲ ਤਾਂ ਇੰਨੀ ਆਵਾਜ਼ ਸੀ ਇਹਦੀ।
ਲਾ ਲਓ ਯਾਰ, ਓਪਨ ਵਿੱਚ ਹੈ ਨਾ, ਤਾਂ ਕਰਕੇ। ਉਹ ਲਾ ਕੇ ਵੇਖ ਲਓ ਭਾਵੇਂ।
ਬਾਕੀ ਆਈਟਮ ਸ਼ੁਰੂ ਕਰਨੇ ਤੋਂ ਬਦਲਣੀ।
ਠੀਕ ਹੈ।
ਆ ਲੈ ਲਓ। ਇਹ ਰੂਬੀ, ਇਹ ਰੂਬੀ, ਇੱਧਰ ਦੇ ਦੇ।
ਖੇਡਾਂਗੀ, ਮੈਨੂੰ ਵੀ ਦੇ ਦਿਓ, ਮੈਂ ਵੀ ਖੇਡੂੰਗੀ। ਆ ਲੈ, ਇੱਕ ਆਪਣਾ ਫੜ ਲੈ, ਦੋਨਾਂ ਦਾ ਆਪਣਾ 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 ਪਾਰਟਨਰ ਬਣਾ ਲਓ।
ਮੈਂ ਜੱਟੀ ਪੰਜਾਬ ਦੀ, ਮੇਰਾ ਡੁੱਲ ਡੁੱਲ ਪੈਂਦਾ ਰੰਗ, ਮੈਨੂੰ ਮਾਣ ਪੰਜਾਬਣ ਹੋਣ ਦਾ, ਮੇਰਾ ਨੱਚੇ ਅੰਗ ਅੰਗ।
ਸਾਰੇ ਯੋਗਾ Group member.
ਸੋਹਣੀਆਂ ਪੰਜਾਬਣਾਂ।
ਹਾਂਜੀ।